ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੇ ਅੱਜ ਆਪਾਂ ਆਏ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ, ਜੋ ਕਿ ਤੁਸੀਂ ਜਾਣਦੇ ਹੋ ਕਿ ਆਪਣੇ ਚੈਨਲ ਤੇ ਜ਼ਿਆਦਾ ਟਰੈਕਟਰਾਂ ਦੇ ਰਿਲੇਟਡ ਵੀਡੀਓ ਆਉਂਦੀਆਂ। ਤੇ ਅੱਜ ਆਪਾਂ ਤਲਵੰਡੀ ਸਾਬੋ ਆਏ ਸੀ ਤੇ ਇੱਥੇ ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਟਰੈਕਟਰ ਖੜੇ ਆ। ਸੋ ਸਾਰੀ ਮੰਡੀ ਦੀ ਵੀਡੀਓ ਬਣਾਉਣੀ ਤਾਂ ਇੱਥੇ ਮੁਮਕਿਨ ਨਹੀਂ ਹੁੰਦੀ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਲੱਗਦੀ। ਤੇ ਇਹ ਜਿਹੜੇ ਮੇਰੇ ਬੈਕ ਸਾਈਡ ਤੇ ਤੁਸੀਂ ਟਰੈਕਟਰ ਖੜੇ ਦੇਖ ਰਹੇ ਹੋ, ਆਪਾਂ ਇਹਨਾਂ ਦੀ ਵੀਡੀਓ ਬਣਾਵਾਂਗੇ ਤੇ ਨਾਲ ਹੀ ਇਹਨਾਂ ਵੀਰਾਂ ਦਾ, ਮੰਡੀ ਵਾਲਿਆਂ ਦਾ ਨੰਬਰ ਲੈ ਕੇ ਦਵਾਂਗੇ, ਤਾਂ ਜੋ ਇੱਥੇ ਖੜੇ ਟਰੈਕਟਰਾਂ ਦਾ ਤੁਸੀਂ ਕਿਸੇ ਬਾਰੇ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਫੋਨ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਓ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਟਰੈਕਟਰ ਖੜੇ ਆ ਤੇ ਕੀ ਰੇਟ ਆ ਉਹਨਾਂ ਦਾ। ਤੇ ਆਓ ਸ਼ੁਰੂ ਕਰੀਏ। ਸੋ ਦੋਸਤੋ, ਇਹ ਖੜਾ ਜੀ ਨਿਊ ਹਾਲੈਂਡ 3630, ਨਿਊ ਹਾਲੈਂਡ 3630 ਖੜਾ ਜੀ, ਸੁਪਰ ਵਾਲਾ, 3 ਸਪੀਡ, ਫੁੱਲ ਟੌਪ ਮਾਡਲ ਆ। ਮਾਡਲ ਹੈਗਾ ਜੀ 2013 ਤੇ ਕੀਮਤ ਇਹਦੀ ਹੈਗੀ ਆ 3,98,000 ਰੁਪਈਆ। ਬਾਕੀ ਤੁਸੀਂ ਕੰਡੀਸ਼ਨ ਕਰੋ ਚੈੱਕ, ਛਤਰੀ ਵਗੈਰਾ ਨਵੀਂ ਲੱਗੀ, ਟਾਇਰ ਹੈਗੇ ਜੀ ਟਰੈਕਟਰ ਦੇ 90 ਕੁ ਪੈਸੇ। ਬਾਕੀ ਵੀਡੀਓ ਪੂਰੀ ਡਿਟੇਲ 'ਚ ਬਣੂਗੀ, ਲੰਬੀ ਹੋਊਗੀ, ਵੇਖਿਓ ਜ਼ਰੂਰ ਤੇ ਟਰੈਕਟਰ ਦੀ ਇੱਕ ਇੱਕ ਚੀਜ਼ ਦਾ ਤੁਹਾਨੂੰ ਪਤਾ ਲੱਗੂਗਾ। ਇਹਦੇ ਨਾਲ ਲੱਗਿਆ ਗਿਆ ਜੀ ਸਵਰਾਜ 855, 16 ਮਾਡਲ ਟਰੈਕਟਰ ਆ, 5,38,000 ਰੁਪਈਆ ਕੀਮਤ ਆ ਤੇ ਨੰਬਰ ਹੈਗਾ ਜੀ ਟਰੈਕਟਰ ਦਾ ਪੰਜਾਬ। ਸੋ ਡੈਕ ਵਗੈਰਾ ਲੱਗਿਆ ਹੋਇਆ, ਇਹ ਤੁਸੀਂ ਫੋਨ ਕਰਕੇ ਕਨਫਰਮ ਕਰ ਲੈਣਾ ਕਿ ਡੈਕ ਨਾਲ ਦੇਣਗੇ ਜਾਂ ਨਹੀਂ ਦੇਣਗੇ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਚੰਗੀ ਤਰ੍ਹਾਂ, ਡਿਟੇਲ ਦੇ ਵਿੱਚ ਵੀਡੀਓ ਬਣੂਗੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ DI 60 RX, RX tractor ਆ, ਮਾਡਲ ਹੈਗਾ ਜੀ 2012, ਕੀਮਤ 4,70,000 ਰੁਪਈਆ। ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਤੁਸੀਂ ਸਾਹਮਣੇ ਦੇਖ ਰਹੇ ਹੋ। ਬਾਕੀ ਵੇਟ ਵਗੈਰਾ ਕੰਪਨੀ ਦੇ ਲੱਗੇ ਹੋਏ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਇਹਦੇ ਨਾਲ ਖੜਾ ਜੀ ਸਵਰਾਜ 744, 744 ਹੈਗਾ ਜੀ 2011 ਮਾਡਲ, 3,67,000 ਰੁਪਈਆ ਇਹਦੀ ਕੀਮਤ ਆ। ਨੰਬਰ ਹੈਗਾ ਪੰਜਾਬ, ਪੰਜਾਬ ਨੰਬਰ। ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ। ਸੋ ਥੋੜੀ ਦੂਰ ਤੋਂ ਵੀਡੀਓ ਬਣਾਉਣੇ ਆ ਤਾਂ ਜੋ ਸਾਰਾ ਟਰੈਕਟਰ ਵਿੱਚ ਆ ਜਾਏ ਤੇ ਟਾਇਰ ਹੈਗੇ ਆ ਟਰੈਕਟਰ ਦੇ ਨਵੇਂ। ਇਹਦੇ ਨਾਲ ਖੜਾ ਜੀ ਫਾਰਮ ਟਰੈਕ 60, ਨਵੇਂ ਟਾਇਰ, 12 ਮਾਡਲ, 4.25 ਲੱਖ ਰੁਪਈਆ ਕੀਮਤ ਆ। ਬਾਕੀ ਡਿਸਕਾਊਂਟ ਵਗੈਰਾ ਕਿੰਨਾ ਕਰਨਾ ਬਾਈ ਤੇ ਆਪਾਂ ਲਾਸਟ ਤੇ ਗੱਲ ਕਰਦੇ ਹਾਂ, ਕਸਟਮਰ ਹੋਣ ਕਰਕੇ ਥੋੜੇ ਬਿਜੀ ਸੀ। ਲਾਸਟ ਤੇ ਆਪਦਾ ਨੰਬਰ ਵੀ ਦੇ ਦੇਣਗੇ ਤੇ ਸਾਰੇ ਟਰੈਕਟਰਾਂ 'ਚ ਕਿੰਨੀ ਡਿਸਕਾਊਂਟ ਕਰਨਾ ਉਹ ਸਾਰਾ ਇੱਕੇ ਵਾਰੀ ਦੱਸ ਦੇਣਗੇ। ਤੇ ਇਹਦੇ ਨਾਲ ਖੜਾ ਜੀ ਫਾਰਮ ਟਰੈਕ 60 ਨੀਵਾਂ ਮਾਡਲ। ਇਹ ਟਰੈਕਟਰ ਮਾਡਲ ਹੈਗਾ ਜੀ 2003 ਤੇ ਕੀਮਤ ਹੈਗੀ ਆ 2,25,000 ਰੁਪਈਆ, ਡਬਲ ਕਲੱਚ ਆ। ਬਾਕੀ ਕੰਡੀਸ਼ਨ ਤੁਸੀਂ ਆਪ ਚੈੱਕ ਕਰ ਲਓ। ਅੱਗੇ ਖੜਾ ਜੀ ਫਾਰਮ ਟਰੈਕ 60 6 ਮਾਡਲ, 6 ਮਾਡਲ ਟਰੈਕਟਰ ਆ, ਡਬਲ ਕਲੱਚ ਆ, 2,65,000 ਰੁਪਈਆ ਕੀਮਤ ਆ ਤੇ ਰੰਗ ਪੇਂਟ ਸ਼ੀਸ਼ੇ ਤਰ੍ਹਾਂ ਚਮਕਦਾ ਪੂਰਾ ਟਰੈਕਟਰ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਆ। ਅੱਗੇ ਆ ਗਿਆ ਜੀ ਫੋਰਡ 3600, ਪੰਜਾਬ ਨੰਬਰ, 93 ਮਾਡਲ, 1,37,000 ਰੁਪਈਆ ਕੀਮਤ। ਟਰੈਕਟਰ ਬਹੁਤ ਹੀ ਸੋਹਣਾ ਤੇ ਸਾਫ਼ ਸੁਥਰਾ ਹੈ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 750। ਇਹ ਵੀ ਟੌਪ ਮਾਡਲ ਟਰੈਕਟਰ ਆ, 11 ਮਾਡਲ ਆ, 3,95,000 ਰੁਪਈਆ ਇਹਦੀ ਜਿਹੜੀ ਆ ਕੀਮਤ ਆ ਟਰੈਕਟਰ ਦੀ। ਤੇ ਟਾਇਰ ਹੈਗੇ ਆ ਨਵੇਂ, ਨਵੇਂ ਟਾਇਰਾਂ ਦੇ ਵਿੱਚ ਆ ਟਰੈਕਟਰ, ਬਹੁਤ ਹੀ ਸੋਹਣਾ। ਤੇ ਅੱਗੇ ਆ ਗਿਆ ਜੀ ਸਵਰਾਜ 855, ਮਾਡਲ 14, ਕੀਮਤ 4,87,000 ਰੁਪਈਆ। ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਤੇ ਟਾਇਰ ਹੋਣਗੇ ਟਰੈਕਟਰ ਦੇ 90 ਕੁ ਪੈਸੇ, ਬਾਕੀ ਚੈੱਕ ਕਰ ਲਓ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 2008 ਆ, ਡਬਲ ਕਲੱਚ ਹੈ, 2,90,000 ਰੁਪਈਆ ਇਹਦੀ ਕੀਮਤ ਆ। ਪਿਛਲੇ ਟਾਇਰ ਨਵੇਂ ਆ, ਅਗਲੇ 85 90 ਪੈਸੇ। ਸੋ ਦੋਸਤੋ, ਅੱਗੇ ਖੜਾ ਜੀ ਸਵਰਾਜ 744, ਮਾਡਲ 11, 11 ਮਾਡਲ ਦੀ ਕੀਮਤ ਆ 3,70,000 ਰੁਪਈਆ। 370 ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਇਹਦੇ ਨਾਲ ਖੜਾ ਜੀ ਮੈਸੀ 241, 2006 ਮਾਡਲ, ਕੀਮਤ 2,70,000 ਰੁਪਈਆ। ਤੇ ਅੱਗੇ ਖੜਾ ਸੋਨਾਲੀਕਾ 750, ਮਾਡਲ ਹੈਗਾ ਮਾਰਕੇ 14, ਕਾਪੀ 15 ਦੀ ਹੋਊਗੀ ਇਹਦੀ। 4,65,000 ਰੁਪਈਆ ਰੇਟ ਆ, ਟਾਇਰ 90 ਕੁ ਪੈਸੇ। ਤੇ ਚੈੱਕ ਕਰ ਲਓ ਚੰਗੀ ਤਰ੍ਹਾਂ, ਡਬਲ ਡਿਸਟ੍ਰੀਬਿਊਟਰ। ਇੱਧਰ ਖੜਾ ਜੀ New Holland Super, double distributor ਲੱਗਿਆ ਹੋਇਆ ਟਰੈਕਟਰ, ਟੌਪ ਮਾਡਲ 2012 ਤੇ 4,75,000 ਰੁਪਈਆ ਕੀਮਤ ਆ। ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ, ਟੌਪ ਮਾਡਲ ਆ। ਇਹਦੇ ਨਾਲ ਖੜਾ ਜੀ ਸਵਰਾਜ 855, 14 ਮਾਡਲ, 14 ਮਾਡਲ ਦੀ ਕੀਮਤ ਹੈਗੀ ਆ 4,95,000 ਰੁਪਈਆ। ਇਹ ਵੀ ਟਰੈਕਟਰ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਤੇ ਇਹਦੇ ਨਾਲ ਆ ਗਏ ਫਾਰਮ ਟਰੈਕ 60, 14 ਮਾਡਲ ਆ, 435 ਕੀਮਤ ਆ, ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਕਨੋਪੀ ਵਗੈਰਾ ਲੱਗੀ ਹੋਈ ਆ, ਸਿਸਟਮ ਵੀ ਨਾਲ ਲੱਗਿਆ ਹੋਇਆ। ਤੇ ਇਹਦੇ ਨਾਲ ਇੱਕ ਟੌਪ ਮਾਡਲ ਟਰੈਕਟਰ ਹੋਰ ਖੜਾ, ਸਵਰਾਜ 855, 17 ਮਾਡਲ, 17 ਮਾਡਲ ਦੀ ਕੀਮਤ ਆ ਜੀ 5,65,000 ਰੁਪਈਆ, 5,65,000 ਰੁਪਈਆ। ਨਵੇਂ ਟਾਇਰਾਂ 'ਚ ਟਰੈਕਟਰ, ਬਹੁਤ ਹੀ ਸੋਹਣਾ ਤੇ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਅੱਗੇ ਖੜਾ ਜੀ ਜੌਨ ਡੀਅਰ 5050D, Radial tyre. 5050D ਦੀ ਜੇਕਰ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਹੈਗੀ ਆ 4,25,000 ਰੁਪਈਆ। ਟੌਪ ਮਾਡਲ ਟਰੈਕਟਰ ਆ ਤੇ 2013 ਮਾਡਲ ਆ tractor. Double clutch, double PTO ਸਭ ਕੁਝ ਦੇ ਨਾਲ। ਇਹਦੇ ਨਾਲ ਖੜਾ ਜੀ ਮਹਿੰਦਰਾ 265। ਮਹਿੰਦਰਾ 265 ਦੀ ਜੇ ਆਪਾਂ ਗੱਲ ਕਰੀਏ ਕੀਮਤ ਦੀ, ਮਾਡਲ ਹੈਗਾ 98 ਤੇ ਕੀਮਤ ਹੈਗੀ 1.5 ਲੱਖ ਰੁਪਈਆ। ਇਹਦੇ ਨਾਲ ਖੜਾ ਸਵਰਾਜ 855। ਸਵਰਾਜ 855 ਹੈਗਾ ਜੀ 2008 ਮਾਡਲ, ਕੀਮਤ 3,62,000 ਰੁਪਈਆ। ਤੇ ਬਾਡੀ ਲਾਈਨ ਦਾ ਟਰੈਕਟਰ ਬਹੁਤ ਸਾਫ਼ ਆ, ਟਾਇਰ ਹੈਗੇ 90 ਕੁ ਪੈਸੇ। ਟਾਇਰਾਂ ਦਾ ਲਗਭਗ ਆਈਡੀਆ ਹੁੰਦਾ, ਬਾਕੀ ਤੁਸੀਂ ਆਪ ਜੇ ਲੈਣ ਆਉਣੇ ਹੋ ਤਾਂ ਤਸੱਲੀ ਕਰ ਲੈਣੀ ਆਪਦੀ। ਤੇ ਇਹਦੇ 'ਚ ਇੱਕ ਖਾਸੀਅਤ ਹੋਰ ਆ, ਇੰਜਨ ਇਹਦਾ ਕਿਰਲੋਸਕਰ ਦਾ ਹੈ। ਸੋ ਕਿਰਲੋਸਕਰ ਇੰਜਨ ਦੇ ਵਿੱਚ ਆ ਟਰੈਕਟਰ ਬਹੁਤ ਘੱਟ ਮਿਲਦੇ ਆ। ਤੇ ਮਾਰਕਾ ਵਗੈਰਾ ਤਾਂ ਨਹੀਂ ਲੱਗਿਆ ਹੋਇਆ, ਪਰ ਉੱਤੇ ਲਿਖਿਆ ਹੋਇਆ ਕਿ ਇੰਜਨ ਕਿਰਲੋਸਕਰ ਦਾ ਟਰੈਕਟਰ ਦਾ। ਇਹਦੇ ਨਾਲ ਆ ਗਿਆ ਜੀ ਸੋਨਾਲੀਕਾ 750। ਸੋਨਾਲੀਕਾ 750 ਦੀ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2015 model, top model, double distributor, 4,65,000 ਰੁਪਈਆ ਰੇਟ ਤੇ ਕੰਡੀਸ਼ਨ ਸਾਫ ਸੁਥਰੀ ਆ। ਟਾਇਰ ਹੈਗੇ ਆ ਟਰੈਕਟਰ ਦੇ ਲਗਭਗ 80-85 ਪੈਸੇ। ਟਾਇਰ ਇੱਥੇ ਜਿੰਨੇ ਵੀ ਟਰੈਕਟਰ ਆ ਸਾਰਿਆਂ ਦੇ ਹੀ ਚੰਗੇ ਪਾਏ ਹੋਏ ਆ। ਇਹਦੇ ਨਾਲ ਆ ਗਿਆ ਜੀ ਸਵਰਾਜ 855 model 13 model, 4,95,000, top model tractor. Top model tractor ਦੀ ਕੀਮਤ ਹੈਗੀ ਹੈ ਜੀ 4,95,000। ਤੇ ਅੱਗੇ ਖੜਾ ਜੀ ਸੋਨਾਲੀਕਾ 750। ਸੋਨਾਲੀਕਾ 750 RX show ਦੇ ਵਿੱਚ 2016 ਮਾਡਲ ਆ। 2,16,000 ਮਾਡਲ ਦੀ ਕੀਮਤ ਹੈਗੀ 4,75,000 ਰੁਪਈਆ। ਤੇ ਇਹ ਟਰੈਕਟਰ ਦੇ ਡਿਸਟ੍ਰੀਬਿਊਟਰ ਨਹੀਂ ਲੱਗਿਆ ਹੋਇਆ, ਸੌਰੀ ਲੱਗਿਆ ਹੋਇਆ ਪਰ ਉੱਪਰ ਲੀਵਰ ਨਹੀਂ ਹੈਗਾ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਵੀ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 265 98 ਮਾਡਲ, 1,40,000 ਰੁਪਈਆ ਰੇਟ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਚੈਂਪੀਅਨ 35 4 ਮਾਡਲ, 2,15,000 ਰੁਪਈਆ ਰੇਟ ਆ ਟਰੈਕਟਰ ਦਾ। ਤੇ ਟਾਇਰ ਹੈਗੇ ਆ 90 ਕੁ ਪੈਸੇ। ਇਹਦੇ ਨਾਲ ਅੱਗੇ ਆ ਗਿਆ ਜੀ ਸਵਰਾਜ 855 13 ਮਾਡਲ, ਕੀਮਤ 4,80,000 ਰੁਪਈਆ, 16 ਦੇ ਟਾਇਰਾਂ 'ਚ, 16 ਦੇ ਟਾਇਰਾਂ 'ਚ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਹਦੇ ਨਾਲ ਖੜਾ ਜੀ ਫਾਰਮ ਟਰੈਕ 45। ਫਾਰਮ ਟਰੈਕ 45 ਮਾਡਲ ਹੈਗਾ 2013, ਕੀਮਤ 3,95,000 ਰੁਪਈਆ। ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਦੇ ਵਿੱਚ ਆ। ਅੱਗੇ ਖੜਾ ਜੀ ਸੋਨਾਲੀਕਾ 745 ਮਾਡਲ 2007, ਕੀਮਤ 2,85,000 ਰੁਪਈਆ। ਡਬਲ ਕਲੱਚ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਸੁਥਰੀ ਆ।
ਤੇ ਅੱਗੇ ਖੜਾ ਹੈ ਜੀ ਸੋਨਾਲੀਕਾ MM ਸੁਪਰ, ਤਿੰਨ ਸਿਲੰਡਰ ਇੰਜਨ ਦੇ ਵਿੱਚ, ਜਿਹਨੂੰ ਕਿ ਆਪਾਂ MM ਸੁਪਰ DI 60 ਕਹਿ ਦਿੰਦੇ ਆ। ਇਹ ਮਾਡਲ ਹੈਗਾ 2014, ਕੀਮਤ ਹੈਗੀ ਆ 3,85,000 ਰੁਪਈਆ। Full top model, double distributor ਤੇ ਸਿਸਟਮ ਵਗੈਰਾ ਲੱਗਿਆ ਹੋਇਆ 10 ਇੰਚੀ। ਸੋਹਣਾ ਟਰੈਕਟਰ ਆ, ਸੋਹਣਾ ਟਰੈਕਟਰ। ਤੇ ਇਹਦੇ ਨਾਲ ਖੜਾ ਹੈ ਜੀ ਸਵਰਾਜ 855। ਸਵਰਾਜ 855 ਮਾਡਲ ਹੈਗਾ 2015, ਕੀਮਤ 4,95,000 ਰੁਪਈਆ। ਟੌਪ ਮਾਡਲ ਟਰੈਕਟਰ ਆ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਆ ਜੀ ਟਰੈਕਟਰ ਦੇ 90 ਪੈਸੇ। 10 ਇੰਚੀ ਸਿਸਟਮ ਇੱਥੇ ਵੀ ਲੱਗਿਆ ਆ ਤੇ ਕੰਡੀਸ਼ਨ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 855, ਮਾਡਲ ਹੈਗਾ ਜੀ ਮਾਰਕੇ 15 ਦੇ, ਕਾਪੀ 16 ਦੀ, ਫੁੱਲ ਟੌਪ, 5,37,000 ਰੁਪਈਆ ਡਿਮਾਂਡ। ਬਾਕੀ ਮੌਕੇ ਤੇ ਰੇਟ ਦੀ ਜਿਹੜੀ ਆ ਸੈਟਿੰਗ ਹੋ ਜਾਊਗੀ। ਟਾਇਰ ਚਾਰੋਂ ਹੀ ਨਵੇਂ ਆ। ਟਰੈਕਟਰ ਦੀ ਕੰਡੀਸ਼ਨ ਕਰੋ ਚੈੱਕ। ਤੇ ਦੋਸਤੋ, ਇਹ ਸੀ ਬਾਈ ਕੋਲੇ ਜਿਹੜੇ ਮੰਡੀ ਤੇ ਟਰੈਕਟਰ ਖੜੇ ਆ। ਤੇ ਆਪਾਂ ਹੁਣ ਬਾਈ ਦਾ ਨੰਬਰ ਆ ਜਿਹੜਾ ਲੈਨੇ ਆ, ਤੇ ਬਾਕੀ ਨੰਬਰ ਲੈ ਕੇ ਤੇ ਤੁਹਾਨੂੰ ਆਪਾਂ ਨੰਬਰ ਦਵਾਂਗੇ। ਠੀਕ ਆ ਜੀ। ਲਓ ਜੀ, ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਟਰੈਕਟਰ ਆਪਾਂ ਤੁਹਾਨੂੰ ਸਾਰੇ ਦਿਖਾਤੇ ਆ। ਹੁਣ ਬਾਈ ਦਾ ਪਲਾਂਟ ਇੱਥੇ ਕਿਹੜਾ ਨੰਬਰ ਆ ਤੇ ਇਹਨਾਂ ਦਾ ਮੋਬਾਈਲ ਨੰਬਰ ਲੈ ਕੇ ਦਿੰਨੇ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਟਰੈਕਟਰ ਸਾਰੇ ਬਾਈ ਨੇ ਦੇਖ ਲਿਆ, ਆਪਾਂ ਚੈੱਕ ਕਰ ਲਿਆ ਨਾ।
ਹਾਂਜੀ।
ਬਾਕੀ ਆਪਣਾ ਕੰਟੈਕਟ ਨੰਬਰ ਹੈਗਾ 94640 02350।
ਠੀਕ ਆ ਜੀ।
ਦੁਬਾਰਾ ਤੋਂ ਰਿਪੀਟ ਕਰਨਾ, 94640 02350।
ਠੀਕ ਆ ਜੀ।
ਬਾਕੀ ਜੇ ਕਿਸੇ ਬੰਦੇ ਦਾ ਆਪਣਾ ਪਤਾ ਹੈਗਾ, ਇੱਥੋਂ 20 ਨੰਬਰ ਪਲਾਂਟ ਆਪਣਾ।
20 ਨੰਬਰ ਪਲਾਂਟ ਆ।
ਹਾਂਜੀ।
ਤਲਵੰਡੀ ਸਾਬੋ ਦੀ ਮੰਡੀ ਤੇ।
ਤਲਵੰਡੀ ਸਾਬੋ।
ਠੀਕ ਆ ਜੀ।
ਹਾਂਜੀ।
ਤੇ ਦੋਸਤੋ, ਬਾਕੀ ਟਰੈਕਟਰਾਂ ਦਾ ਰੇਟ ਆਪਾਂ ਤੁਹਾਨੂੰ ਦੱਸਤਾ ਤੇ ਜੋ ਮਾਣ ਤਾਨ ਕਰਨਾ ਹੋਇਆ ਬਾਈ ਤੁਹਾਨੂੰ ਮੋਬਾਈਲ ਤੇ ਦੱਸ ਦੂਗਾ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।